ਸੇਵਾਕਾਰ ਗੁਰਵਿੰਦਰ ਸਿੰਘ ਸੇਵਾ ਕਰਕੇ ਆ ਰਹੇ ਸੀ ਤੇ ਮੋਰੇ ਜਿਹੜੀ ਅੱਜ ਬੜੀ ਵੱਡੀ ਸਮੱਸਿਆ ਸਾਡੇ ਪਸ਼ੂਆਂ ਦੀ ਆ ਉਹਦੇ ਪਸ਼ੂਦਾਈ ਉਹ ਮੈਂ ਸਮਝਦਾ ਇੱਕ ਕਾਰਨ ਬਣ ਗਿਆ ਸਿੱਧ ਸੱਤ ਲੱਖ ਪਰ ਗੁਰੂ ਸਾਹਿਬ ਤੇ ਚਰਨਾ ਚ ਅਰਦਾਸ ਹੀ ਆ ਜੋ ਜਿਹੜੀ ਆ ਸਤਿਗੁਰਜੀ ਉਸ ਨੇਕ ਆਤਮਾ ਨੂੰ ਜਿਹੜੀ ਹਰ ਵੇਲੇ ਸੇਵਾ ਦੇ ਵਿੱਚ ਮੇਨ ਸੀ ਉਹਨੂੰ ਆਪਣੇ ਚਰਨਾ ਚ ਨਿਵਾਸ ਬਖਸ਼ਣਾ ਮੇਰੇ ਬੜੇ ਇਸ ਕਾਰਜੋ ਜੀਜਾ ਜੀ ਸਰਦਾਰ ਗੁਰਵਿੰਦਰ ਸਿੰਘ ਨਾਮ ਬਾਣੀ ਦੇ ਅਭਿਆਸੀ 3 ਵਜੇ ਉੱਠਣਾ ਦਰਬਾਰ ਸਾਹਿਬ ਆਉਣਾ ਨੇਮ ਦੇ ਨਾਲ ਬਾਬਾ ਸ਼ਿਦਾ ਸਾਹਿਬ ਜਿਵੇਂ ਗੁਰੂ ਦਾ ਹੁਕਮ ਹੀ ਗੁਰੂ ਦੇ ਹੁਕਮ ਦੇ ਵਿੱਚ ਫਾਨੀ ਸੰਸਾਰ ਤੋਂ ਚਲੇ ਗਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਰਦਾਰ ਗੁਰਵਿੰਦਰ ਸਿੰਘ ਜਿਹੜੇ ਇਸ ਪਾਨੇ ਸੰਸਾਰ ਨੂੰ ਸਵਾਸਾਂ ਦੀ ਪੂੰਜੀ ਸਮਝਦੇ ਹੋਏ ਗੁਰੂ ਚਰਨਾਬੀ ਆਪਰਾਗੇ ਇਹੋ ਜਿਹੇ ਮੋਲ ਤਾਂ ਕਈ ਵਾਰੀ ਬਹੁਤ ਵੱਡੀਆਂ ਪੇਨਫੁੱਲ ਵੀ ਹੁੰਦੀਆਂ ਕਿਉਂਕਿ ਚੰਗਾ ਚੱਲਦਾ ਫਿਰਦਾ ਬੰਦਾ ਜਿਹੜੇ ਰੁਕਸਤ ਹੁੰਦਾ ਇਸ ਸੰਸਾਰ ਤੋਂ ਤੇ ਘਾਟੇ ਬਹੁਤ ਪੈ ਜਾਂਦੇ ਆ ਸੇਵਾ ਕਰਕੇ ਆ ਰਹੇ ਸੀ ਤੇ ਮੋਰੇ ਜਿਹੜੀ ਅੱਜ ਬੜੀ ਵੱਡੀ ਸਮੱਸਿਆ ਸਾਡੇ ਪਸੂ ਆਂਦੀ ਆ ਉਹਦੇ ਪਸੂदाई ਉਹ ਮੈਂ ਸਮਝਦਾ ਇੱਕ ਕਾਰਨ ਬਣ ਗਿਆ ਸਿਰ ਤੇ ਸੱਟ ਲੱਗ ਗਈ ਪਰ ਗੁਰੂ ਸਾਹਿਬ ਦੇ ਚਰਨਾਂ ਚ ਅਰਦਾਸ ਹੀ ਆ ਜੋ ਜਿਹੜੀ ਆ ਸਤਗੁਰ ਜੀ ਉਸ ਨੇਕ ਆਤਮਾ ਨੂੰ ਜਿਹੜੀ ਹਰ ਵੇਲੇ ਸੇਵਾ ਦੇ ਵਿੱਚ ਲੀਨ ਸੀ ਉਹਨੂੰ ਆਪਣੇ ਚਰਨਾਂ ਚ ਨਿਵਾਸ ਬਖਸ਼ਣਾ ਪਿੱਛੇ ਪਰਿਵਾਰ ਨੂੰ ਤੇ ਸਾਰੇ ਸੱਜ ਸੰਬੰਧੀਆਂ ਨੂੰ ਤੇ ਸਿੰਘ ਸਾਹਿਬ ਦਾ ਕਿਉਂਕਿ ਬਹਿਨੋਈ ਵੀ ਸੀ ਤੇ ਉਹਨਾਂ ਦੇ ਨਾਲ ਬਤੌਰ ਪੀਐਸਓ ਸੇਵਾ ਵੀ ਲਗਾਉਂਦਾ ਸੀ ਗੁਰੂ ਸਾਹਿਬ ਸਾਰਿਆਂ ਨੂੰ ਇਹ ਜਿਹੜਾ ਪਾਣਾ ਆ ਇਹ ਮੰਨਣ ਦਾ ਬੱਲ ਉਤੋਂ ਬਖਸ਼ ਕਰਨ ਜਿਹੜੇ ਘਾਟੇ ਹੁੰਦੇ ਆ ਇਹ ਪੂਰੇ ਤਾਂ ਨਹੀਂ ਕਦੇ ਵੀ ਹੁੰਦੇ ਪਰ ਸਮਾਂ ਲੱਗਦਾ ਇਹਨਾਂ ਦੇ ਵਿੱਚ ਹੀ ਨਿਕਲਣ ਨੂੰ ਸੋ ਅਰਦਾਸ ਹੈ ਗੁਰੂ ਚਰਨਾਂ ਚ ਜਾਂ ਸਤਿਗੁਰ ਜੀ ਸਾਰੇ ਪਰਿਵਾਰ ਨੂੰ ਤੋਂ ਉਸ ਵਿਚੜੀ ਰੂਹ ਨੂੰ ਆਪਣੇ ਚਰਨਾਂ ਤੇ ਨਿਵਾਸ ਬਖਸ਼ ਜੀ ਕਾ ਕਲਸਾ ਵਾਹਿਗੁਰੂ ਜੀ ਕੀ ਫਤਿਹ ਹੁਕਮੀ ਹੋਵਨ ਆਕਾਰ ਹੁਕਮ ਨਾ ਕਹਿਆ ਜਾਈ ਹੁਕਮੀ ਹੋਵਨ ਜੀ ਹੁਕਮ ਲੈ ਵਡਿਆਈ ਅਸੀਂ ਜਿੰਨੇ ਵੀ ਸੰਸਾਰ ਦੇ ਉੱਤੇ ਪ੍ਰਾਣੀ ਆ ਰੱਬ ਦੇ ਹੁਕਮ ਦੇ ਵਿੱਚ ਆਏ ਆ ਉਹਦੇ ਹੁਕਮ ਦੀ ਕਾਰ ਕਰਦੇ ਆ ਤੇ ਹੁਕਮ ਦੇ ਵਿੱਚ ਹੀ ਚਲੇ ਜਾਂਦੇ ਆ ਮੇਰੇ ਬੜੇ ਹੀ ਸਤਿਕਾਰਯੋਗ ਜੀਜਾ ਜੀ ਸਰਦਾਰ ਗੁਰਵਿੰਦਰ ਸਿੰਘ ਜਿਹੜੇ ਕਿ ਅਮਰਧਾਰੀ ਇੱਕ ਗੁਰਸਿੱਖ ਨਾਮ ਬਾਣੀ ਦੇ ਅਭਿਆਸੀ 3 ਵਜੇ ਉੱਠਣਾ ਦਰਬਾਰ ਸਾਹਿਬ ਆਉਣਾ ਨੇਮ ਦੇ ਨਾਲ ਬਾਬਾ ਸ਼ਿਦਾ ਸਾਹਿਬ ਬਾਬਾ ਦੀਪ ਸਿੰਘ ਜੀ ਦੇ ਖਾਨ ਤੇ ਆਉਣਾ ਔਰ ਜਿਵੇਂ ਗੁਰੂ ਦਾ ਹੁਕਮ ਹੀ ਗੁਰੂ ਦੇ ਹੁਕਮ ਦੇ ਵਿੱਚ ਫਾਨੀ ਸੰਸਾਰ ਤੋਂ ਚਲੇ ਗਏ ਉਹਨਾਂ ਦਾ ਜੀਵਨ ਇੱਕ ਨੇਕ ਜੀਵਨ ਹੀ ਮੈਂ ਆਪਣੇ ਜੀਵਨ ਦੇ ਵਿੱਚ 95 ਤੋਂ ਜਦੋਂ ਤੋਂ 94 ਤੋਂ ਆਨੰਦ ਕਾਰਜ ਹੋਇਆ ਸਾਡੀ ਭੈਣ ਹਰਜੀਤ ਕੌਰ ਦਾ ਤੇ ਮੈਂ ਨਹੀਂ ਦੇਖਿਆ ਵੀ ਉਹਨਾਂ ਕਦੀ ਨਿਤਨੇਮ ਖੁਜਾਇਆ ਹੋਵੇ ਨਿਤਨੇਮ ਦੇ ਵਿੱਚ ਪੂਰੇ ਪਰਪੱਕ ਹੀ ਜਿੱਥੇ ਕਿਤੇ ਵੀ ਸੇਵਾ ਹੋਣੀ ਉੱਥੇ ਹੱਥੀਂ ਜਾ ਕੇ ਸੇਵਾ ਕਰਨੀ ਗਰੀਬ ਗੁਰਪੇ ਦੀ ਮਦਦ ਕਰਨੀ ਤੋ ਜੀਜੀ ਨਾਲੋਂ ਮੇਰਾ ਭਰਾ ਵੱਧ ਹੀ ਉਹ ਵੱਡਾ ਭਰਾ ਪਰ ਰੱਬ ਦਾ ਭਾਣਾ ਵਾ ਮੈਂ ਗੁਰੂ ਅੱਗੇ ਅਰਦਾਸ ਕਰਦਾ ਵੀ ਉਹ ਸਾਡੇ ਗੁਰਵਿੰਦਰ ਸਿੰਘ ਜੀ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਦੋ ਧੀਆ ਵਾ ਉਹਨਾਂ ਦੀਆਂ ਤੇ ਇੱਕ ਪੁੱਤ ਉਹਨਾਂ ਨੂੰ ਣਾ ਮੰਨਣ ਦਾ ਬਲ ਬਖਸ਼ਣ ਸਾਡੀ ਪੈਣ ਨੂੰ ਬਾਕੀ ਜਿੰਨੇ ਵੀ ਇੱਥੇ ਅੱਜ ਆਏ ਆ ਮੈਂ ਤੈਅ ਦਿਲੋ ਸਾਰਿਆਂ ਦਾ ਬੜੇ ਦੂਰ ਦਰੇਡੇ ਤੋਂ ਆਏ ਆ ਧਾਰਮਿਕ ਲੀਡਰਸ਼ਿਪ ਆਈ ਆ ਸਿੰਘ ਸਾਹਿਬ ਗਿਆਨੀ ਰੁਗਵੀਰ ਸਿੰਘ ਜੀ ਆਏ ਆ ਸਰਦਾਰ ਹਰਜਿੰਦਰ ਸਿੰਘ ਜੀ ਚਮਤਮੀ ਸਰਦਾਰ ਦਲਜੀਤ ਸਿੰਘ ਜੀ ਦੀ ਟੀਮਾਂ ਔਰ ਸਰਦਾਰ ਨਿਹਰਬ ਸਾਹਿਬ ਆਇਤੀ ਖਾਲਸਾ ਦੀਵਾਨ ਦੇ ਮੁਖੀ ਔਰ ਸਾਰੀ ਸੰਗਤ ਬੜੀ ਦੂਰ ਦਰੇਡੇ ਤੋਂ ਆਈ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਹੜਾ ਇਸ ਦੁੱਖ ਦੀ ਘੜੀ ਦੇ ਵਿੱਚ ਸਾਡੇ ਦੁੱਖ ਚ ਸ਼ਾਮਲ ਹੋ ਕੇ ਸਾਡੇ ਦੁੱਖ ਨੂੰ ਘਟਾਇਆ ਵਾ ਮੈਂ ਗੁਰੂ ਅਗੇ ਸਾਰਿਆਂ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ